ਪਰਾਇਦੇ ਕੀ ਮੈਂ ਸਮਝਦਾ ਵੀ ਦੁਸ਼ਮਣ ਦੇ ਵੀ ਧੀ ਪੈਂਦੂ ਕੀ ਪੈਂਦੇੜੀ ਹੁੰਦੀ ਉਹ ਤਾਂ ਵੀ ਆਪਾਂ ਨੂੰ ਪਰਦੇ ਜਿਹੜੇ ਆ ਉਹ ਰੱਖਣੇ ਪਈਦੇ ਇਹ ਬੜੀ ਮੰਦ ਭਾਗੀ ਗੱਲ ਹੈ ਬੈਂਸ ਸਾਹਿਬ ਨੇ ਕੀਤੀ ਅੱਜ ਕਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਔਰਤ ਪੈਸਿਆਂ ਦੇ ਨਾਲ ਕਾਰ 'ਚ ਬੈਠੀ ਹੈ ਤੇ ਕਿਸੇ ਨੇ ਬੈਂਸ ਦੇ ਪੇਜ ਤੋਂ ਇਹ ਵੀਡੀਓ ਰੜਿੱਕੇ ਦੀ ਪਤਨੀ ਲਿਖ ਕੇ ਅਪਲੋਡ ਕੀਤੀ ਸੀ ਹੁਣ ਰੜਿੱਕੇ ਦੇ ਪੁੱਤਰ ਨੇ ਬੈਂਸ ਖਿਲਾਫ ਪੁਲਿਸ ਨੂੰ ਇੱਕ ਸ਼ਿਕਾਇਤ ਦਰਜ ਕਰਵਾਈ ਹੈ ਪੁਲਿਸ ਜਾਂਚ 'ਚ ਜੁੱਟ ਗਈ ਹੈ ਅ ਦੋ ਤਿੰਨ ਦਿਨ ਪਹਿਲਾਂ 14 ਤਰੀਕ ਨੂੰ ਮੈਂ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਦੇਖਦਾ ਕਿਸੇ ਨੇ ਵੀਡੀਓ ਵਾਇਰਲ ਕੀਤੀ ਹੋਈ ਆ ਤੇ ਉਹਦੇ ਤੇ ਮੇਰੇ ਫਾਦਰ ਸਾਹਿਬ ਬਲੋਂ ਨਾਮ ਲਿਖ ਕੇ ਸਰਦਾਰ ਗੁਲਜਾਰ ਸਿੰਘ ਰਣਕੀਤ ਅੱਗੇ ਉਹਨਾਂ ਦੀ ਘਰਵਾਲੀ ਕਰਕੇ ਤਾਂ ਲਿਖਿਆ ਮੈਂ ਦੇਖਿਆ ਚਲੋ ਮੈਨੂੰ ਸ਼ੌਕ ਲੱਗਾ ਵੀ ਇਹ ਵੀਡੀਓ ਕਿਸੇ ਨੇ ਕਿਸੇ ਵਿਰੋਧੀ ਨੇ ਕਰ ਦਿੱਤੀ ਹੋਊਗੀ ਜਾਂ ਕਿਸੇ ਆیکل ਚਲੋ ਮੁੰਡੇ ਸ਼ਰਾਰਤ ਕਰਦੇ ਆ ਫਿਰ ਮੈਂ 15 ਤਰੀਕ ਨੂੰ ਸਵੇਰੇ ਉੱਠ ਕੇ ਮੈਂ ਆਪਣਾ ਸੋਸ਼ਲ ਮੀਡੀਆ ਚੈੱਕ ਕੀਤਾ ਫੇਸਬੁੱਕ ਚੈੱਕ ਕੀਤੀ ਤਾਂ ਮੈਨੂੰ ਬੜਾ ਦੁੱਖ ਲੱਗਾ ਬੜਾ ਸ਼ੌਕ ਲੱਗਾ ਕਿ ਇੱਕ ਸਾਡੇ ਪੰਜਾਬ ਦੇ ਨਾਮਵਰ ਹਸਤੀ ਮੌਜੂਦਾ ਐਮਐਲਏ ਬੋਤਾ ਦੇ ਚੋਂ ਬਹੁਤ ਸਤਿਕਾਰਯੋਗ ਹੈ ਮੇਰਾ ਵੱਡਾ ਵੀਰ ਹੈ ਉਹਨੇ ਆਪਣੇ ਫੇਸਬੁੱਕ ਪੇਜ ਤੋਂ ਉਸ ਵੀਡੀਓ ਨੂੰ ਵਾਇਰਲ ਕੀਤਾ ਹੋਇਆ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਉਤੇ ਨਾਲ ਉਤੇ ਲਿਖਿਆ ਹੋਇਆ ਵੀ ਪਤਾ ਨਹੀਂ ਕੀ ਕੱਚੇ ਮਕਾਨਾਂ ਤੋਂ ਦਾਦਾ ਕੋਈ ਹੈਗਾ ਸੀ ਕੁਝ ਲਿਖਿਆ ਤਾਂ ਤੇ ਮੈਨੂੰ ਸਮਝ ਆਈ ਵੀ ਇਹ ਇੱਕ ਜਿੰਮੇਵਾਰ ਬੰਦਾ ਸਿਆਣਾ ਬਣਾ ਬੰਦਾ ਚਲੋ ਮੈਂ ਬੜੇ ਰਿਸਪੈਕਟ ਕਰਦਾ ਹਾਂ ਉਹਦੀ ਉਹ ਉਹਨੇ ਕਿਸ ਤਰ੍ਹਾਂ ਪਾ ਦਿੱਤੀ ਜਾਂ ਉਹ ਮੇਬੀ ਜਾਣਦਾ ਹੋਊਗਾ ਜਾਂ ਕਿਸ ਤਰ੍ਹਾਂ ਮੈਂ ਉਹਨਾਂ ਨੂੰ ਫੋਨ ਕੀਤਾ ਬੈਂਸਾਹਬ ਨੂੰ ਬੈਂਸਾਹਬ ਚਲੋ ਸਾਡੀ ਸਤਿ ਸ਼ਕਾਲ ਹੋਈ ਹਾਲ ਚਾਲ ਪੁੱਛਿਆ ਚਲੋ ਜੋ ਦਸਤੂਰ ਹੁੰਦਾ ਤੇ ਮੈਂ ਪੁੱਛਿਆ ਬੈਂਸਾਹਬ ਤੁਸੀਂ ਮੇਰੇ ਮਦਰ ਨੂੰ ਜਾਣਦੇ ਹੋ ਤੁਸੀਂ ਦੇਖਿਆ ਕਦੀ ਉਹਨਾਂ ਨੂੰ ਉਹ ਕਹਿੰਦੇ ਨਹੀਂ ਬ੍ਰਦਰ ਮੈਂ ਮਤਲਬ ਤੁਹਾਡੇ ਮਦਰ ਨੂੰ ਕਦੀ ਦੇਖਿਆ ਨਹੀਂ ਨਾ ਨਾ ਮੈਂ ਕਦੀ ਮਿਲਿਆ ਮੈਂ ਕਿਹਾ ਫਿਰ ਤੁਸੀਂ ਕਿਸ ਜ਼ਿੰਮੇਵਾਰੀ ਦੇ ਨਾਲ ਆਪਣੇ ਫੇਸਬੁੱਕ ਪੇਜ ਤੇ ਤੁਸੀਂ ਮੇਰੇ ਮਦਰ ਦਾ ਕੋ ਪਤਨੀ ਕੋਈ ਲੇਡੀ ਆ ਤੇ ਉਹਨੂੰ ਮੇਰੇ ਮਦਰ ਦੇ ਨਾਲ ਤੁਸੀਂ ਜੋੜ ਕੇ ਤੁਸੀਂ ਵਾਇਰਲ ਕੀਤੀ ਆ ਤੇ ਉਹ ਕਹਿੰਦੇ ਜੀ ਮੈਨੂੰ ਤੇ ਪਤਾ ਨਹੀਂ ਮੈਂ ਚੈੱਕ ਕਰਦਾ ਜੀ ਮੈਂ ਚੈੱਕ ਕਰਦਾ ਮੈਂ ਕਿਹਾ ਇਹ ਤੇ ਕੋਈ ਗੱਲ ਨਹੀਂ ਚੈੱਕ ਕਰਨ ਵਾਲਾ ਕੰਮ ਕੀ ਹੈ ਤੇ ਵਿੱਚ ਜੇ ਤਾਂ ਤੁਸੀਂ ਜਾਣਦੇ ਹੋ ਫਿਰ ਤਾਂ ਤੁਸੀਂ ਮੰਨੋ ਵੀ ਹਾਮੀ ਮੈਂ ਜਾਣਦਾ ਤੇ ਕਹਿੰਦੇ ਤੁਹਾਡੇ ਕੋਲ ਕੀ ਹੈ ਮੈਂ ਜੀ ਮੈਂ ਤੁਹਾਨੂੰ ਮੇਰੇ ਕੋਲ ਜੋ ਹੈਗਾ ਮੈਂ ਤੁਹਾਨੂੰ 스냅ਸ਼ਾਟ ਭੇਜ ਦੇਣਾ ਤੇ ਮੈਂ ਪੁੱਛਿਆ ਤੁਹਾਡਾ WhatsApp ਜਿਹੜੇ ਜਿਸ ਨੰਬਰ ਤੇ ਮੈਂ ਕਾਲ ਕੀਤੀ ਸੀ ਤੇ ਉਸ ਤੋਂ ਚੱਲਦਾ ਕਹਿੰਦੇ ਹਾਂਜੀ ਚੱਲਦਾ ਮੈਂ ਭੇਜ ਦਿੱਤਾ ਤੇ WhatsApp ਤੇ ਜਦੋਂ ਮੈਂ ਭੇਜਿਆ ਤੇ ਮੈਨੂੰ ਉਹਨਾਂ ਦਾ ਮੈਸੇਜ ਆਉਂਦਾ ਵੀ ਪਲੀਜ਼ ਬ੍ਰਦਰ ਵੇਟ ਵੀ ਵੇਟ ਕਰ ਮੈਂ ਚੈੱਕ ਕਰਦਾ ਮੈਂ ਚਲੋ ਠੀਕ ਹੈ ਬੰਦਾ ਚੈੱਕ ਕਰਦਾ ਉਸ ਤੋਂ ਬਾਅਦ ਨਾ ਉਹਨਾਂ ਦਾ ਕੋਈ ਰਿਪਲਾਈ ਆ ਨਾ ਮੈਨੂੰ ਕੋਈ ਫੋਨ ਆਇਆ ਨਾ ਕੋਈ ਕਾਲ ਬਾਤ ਤੇ ਮੈਂ ਆ ਦੋ ਕੁ ਦਿਨ ਤਾਂ ਮੈਂ ਵੇਟ ਹੀ ਕਰਦਾ ਸੀ ਮੈਂ ਚਲੋ ਮੈਂ ਕੱਲ ਕੱਲ ਵੀ ਸ਼ਾਇਦ ਕੋਈ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਚੱਲ ਰਿਹਾ ਹੈ ਚਲੋ ਥੋੜਾ ਟਾਈਮ ਲੰਘ ਗਿਆ ਦੋਸਤੋਂ ਬਾਅਦ ਉਹਨਾਂ ਨੇ ਉਹ ਫੇਸਬੁਕ ਪੇਜ ਹੀ ਮੇਰੇ ਖਾਲ ਡਿਲੀਟ ਕਰ ਦਿੱਤਾ ਜਾਂ ਪਤਾ ਨਹੀਂ ਹੁਣ ਉਹ ਪੇਜ ਨਹੀਂ ਸ਼ੋ ਹੋਂਦਾ ਤੇ ਕੁਝ ਸਮਾਂ ਹੋਰ ਲੰਘਿਆ ਤਾਂ ਫਿਰ ਉਹੀ ਵੀਡੀਓ ਦਾ ਕੰਟੈਂਟ ਜਿਹੜਾ ਉਹ ਚੇਂਜ ਕਰਕੇ ਉਹ ਕੋਈ 15 ਲੱਖ ਮੋਦੀ ਦੇ ਲੱਗਦੇ ਬੀਬੀ ਨੂੰ ਮਿਲ ਕੇ ਕੋਈ ਤਾਂ ਦਾ ਲਿਖ ਕੇ ਪਾ ਦਿੱਤਾ ਚਲੋ ਮੇਰੇ ਕੋਲ ਉਹਦਾ ਵੀ ਹੈਗਾ ਸਾਰਾ ਰਿਕਾਰਡ ਉਸ ਤਰ੍ਹਾਂ ਦੀ ਉਹ ਵੀਡੀਓ ਪਾਤੀ ਮੈਂ ਸਮਝਦਾ ਵੀ ਚਲੋ ਇੱਕ ਸਿਆਸੀ ਬੰਦਿਆਂ ਦਾ ਹੁੰਦਾ ਹੈ ਇਹ ਸਿਆਸੀ ਲਾਹਾ ਲੈਣਾ ਪਰ ਚਲੋ ਉਹ ਲੇਡੀ ਮੇਰੀ ਮਦਦ ਨਹੀਂ ਹੈ ਪਰ ਮੈਂ ਕਹਿੰਦਾ ਵੀ ਇੱਕ ਚੰਗਾ ਇਨਸਾਨ ਇੱਕ ਚੰਗਾ ਰਾਜਨੀਤਿਕ ਇੱਕ ਚੰਗਾ ਜੇ ਸਿੱਖ ਕਹਿ ਲਈਏ ਪਹਿਲਾ ਪਹਿਲੀ ਗੱਲ ਸਿੱਖ ਦੀ ਤੇ ਇਹ ਪਰਵਾਸਾ ਜੰਮ ਪਰਿਆਦਾ ਨਹੀਂ ਹੁੰਦੀ ਪਰ ਇਹ ਦੇ ਕੀ ਮੈਂ ਸਮਝਦਾ ਵੀ ਦੁਸ਼ਮਣ ਦੇ ਵੀ ਤੀ ਪੈਂਦੀ ਹੁੰਦੀ ਉਹ ਤਾਂ ਵੀ ਆਪਾਂ ਨੂੰ ਪਰਦੇ ਜਿਹੜੇ ਆ ਉਹ ਰੱਖਣੇ ਚਾਹੀਦੇ ਇਹ ਬੜੀ ਮੰਦ ਭਾਗੀ ਗੱਲ ਬੈਂਸ ਸਾਹਿਬ ਨੇ ਕੀਤੀ ਤੇ ਉਸ ਤੋਂ ਬਾਅਦ ਇੱਕ ਸਾਡਾ ਤੁਹਾਡਾ ਆਪਣਾ ਮੀਡੀਆ ਵਾਲੇ ਨੇ ਚਲੋ ਮੈਨੂੰ ਸ਼ਰਮ ਆਉਂਦੀ ਆ ਉਹਨਾਂ ਨੇ ਉਹ ਵੀਡੀਓ ਵਾਇਰਲ ਕੀਤੀ ਉਹੀ ਵੀਡੀਓ ਤੇ ਮੈਂ ਨਾ ਉਹਨਾਂ ਨੇ ਮੈਨੂੰ ਪੁੱਛਿਆ ਨਾ ਕੋਈ ਮੇਰੇ ਫਾਦਰ ਨੂੰ ਪੁੱਛਿਆ ਨਾ ਸਾਨੂੰ ਕੋਈ ਵਰਜਨ ਲੈ ਬੇਸਿਕਲੀ ਆਪਾਂ ਜਦੋਂ ਕੋਈ ਤੁਸੀਂ ਇਹ ਮੀਡੀਆ ਵਾਲੇ ਸਾਰੇ ਸਾਹਮਣੇ ਬੈਠੇ ਹੋ ਜੇ ਤਾਰ ਕੋਈ ਚੀਜ਼ ਇਸ ਤਰ੍ਹਾਂ ਦੀ ਆਉਂਦੀ ਹੈ ਤਾਂ ਤੁਹਾਡਾ ਕੀ ਫਰਜ ਬਣਦਾ ਤੁਸੀਂ ਉਹਨੂੰ ਉਹਨੂੰ ਪੁਖਤਾ ਹੁੰਦਾ ਸਬੂਤ ਲਓਗੇ ਜਾਂ ਉਹਨੂੰ ਮਤਲਬ ਕਨਫਰਮ ਕਰੋਗੇ ਜਾਂ ਵਰਜਨ ਲਓਗੇ ਮੇਰੇ ਕਹ ਤੁਹਾਡਾ ਇਹ ਰੂਲ ਹੈ ਮੇਰੇ ਕਹ ਇਹ ਤੁਹਾਡਾ ਐਕਟ ਦੇ ਅੰਦਰ ਹੁੰਦਾ ਹੈ ਤੇ ਨਾ ਕਿ ਤੁਸੀਂ ਜਿੰਨਾ ਮਰਜ਼ੀ ਦਾ ਟੜਕੋ ਅਜ ਚੈਨਲ ਹੈ ਜਾਂ ਵੈਬ ਚੈਨਲ ਹੈ ਜਾਂ ਜੋ ਵੀ ਹੈ ਤੁਸੀਂ ਜਿੰਨ ਜਿੰਨਾ ਮਰਜ਼ੀ ਦੋ ਮਰਜ਼ੀ ਜਿਦਾਂ ਪਾਦਿਆ ਕਰੋਗੇ ਸੋ ਮੈਨੂੰ ਸਾਡੇ ਪਰਿਵਾਰ ਨੂੰ ਮੈਨੂੰ ਖੁਦ ਇਸ ਗੱਲ ਨੂੰ ਬੜੀ ਸਾਡੇ ਮਨ ਨੂੰ ਸਮਾਜਿਕਲੀ ਸਿਆਸੀ ਤੌਰ ਤੇ ਤੇ ਪਰਿਵਾਰਕ ਤੌਰ ਤੇ ਸਾਡੇ ਮਨ ਨੂੰ ਬੜੀ ਠੇਸ ਪਹੁੰਚੀ ਹੈ ਤੇ ਮੈਂ ਅੱਜ ਇੱਥੇ ਆਪਣੇ ਐਸਐਸਪੀ ਆਫਿਸ ਕੰਪਲੇਂਟ ਜਿਹੜੀ ਆ ਉਹ ਦੇਣਾ ਆ ਸੀ ਮੰਗ ਕੋਈ ਨਹੀਂ ਜੀ ਮੰਗ ਮੇਰੀ ਤੇ ਇਹੋ ਹੀ ਆ ਮੈਨੂੰ ਜੋ ਮੈਂ ਕੰਪਲੇਟ ਕੀਤੀ ਆ ਮੈਨੂੰ ਪੁਲਿਸ ਉਹ ਪ੍ਰਸ਼ਾਸਨ ਤੋਂ ਆਸ ਹੈ ਮੈਨੂੰ ਇਨਸਾਫ ਮਿਲੂਗਾ ਜੋ ਬਣਦੀ ਕਾਰਵਾਈ ਜਿਹੜੀ ਹੈ ਜਿੰਨੇ ਜੋ ਕੀਤਾ ਉਹਦੇ ਮੁਤਾਬਕ ਜੋ ਕਾਨੂੰਨ ਕਹਿੰਦਾ ਹੈ ਮੇਰੀ ਕੋਈ ਮੰਗ ਨਹੀਂ ਜੋ ਕਾਨੂੰਨ ਕਹਿੰਦਾ ਉਹ ਕਾਰਵਾਈ ਹੋਣੀ ਚਾਹੀਦੀ ਗੈਸਲਾਫੀਆਂ ਮੀਡੀਆ ਤੁਸੀਂ ਕਹਿ ਰਹੇ ਹੋ ਉਹਨਾਂ ਗਲਪ ਕੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਕਾਰਵਾਈ ਬਿਲਕੁਲ ਜੀ ਮੈਂ ਇੱਕ ਜੋ ਕਾਰਵਾਈ ਬਣਦੀ ਹੈ ਜੋ ਕਾਨੂੰਨ ਕਹਿੰਦਾ ਤੁਸੀਂ ਬਿਨਾ ਨੂੰ ਬਿਨਾ ਕਿਸੇ ਨੂੰ ਪੱਖ ਜਾਣਿਆ ਤੁਸੀਂ ਖਬਰਾਂ ਲਾਉਂਦੇ ਜੇ ਜੋ ਕਾਨੂੰਨ ਕਹਿੰਦਾ ਉਹ ਮੈਂ ਕਾਰਵਾਈ ਚ ਹਾਂ ਜੀ ਅੱਜ ਜੁਣੀ ਸਾਡੇ ਕੋਲ ਸਰ ਗੁਲਜਾਰ ਸਿੰਘ ਰਣੀਕੇ ਸਾਹਿਬ ਦੇ ਬੇਟੇ ਗੁਰਿੰਦਰ ਲਾਲੀ ਰਣੀਕੇ ਕੰਪਲੇਂਟ ਦੇ ਕੇ ਗਏ ਸੀ ਕੋਈ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀਡੀਓ ਵਾਇਰਲ ਹੋਈ ਆ ਜਿਹਦੇ ਸਬੰਧ ਵਿੱਚ ਕੋਈ ਉਹਨਾਂ ਦੇ ਬੈਂਸ ਸਿਮਰਜੀਤ ਸਿੰਘ ਬੈਂਸ ਜਿਹੜੇ ਉਹਨਾਂ ਨੇ ਕੋਈ ਉਸ ਕਾਉਂਟ ਉਹਨਾਂ ਦੇ ਅਕਾਉਂਟ ਦੇ ਉੱਤੋਂ ਉਹਨਾਂ ਨੇ ਮੈਸੇਜ ਕੀਤਾ ਉਹਨਾਂ ਦੀ ਇਹ ਉਹਨਾਂ ਦੀ ਮੈਸੇਜ ਦੀ ਗੁਲਦਾਰ ਸਿੰਘ ਰਣੀ ਕਿ ਉਹਨਾਂ ਦੀ ਮੈਸੇਜ ਦੀ ਇਹ ਫੋਟੋ ਹੈ ਜਿਸ ਬੰਦੇ ਵਿੱਚ ਉਹਨਾਂ ਨੇ ਆਪਣੀ ਕੰਪਲੇਂਟ ਦੱਸਿਆ ਕਿ ਮੈਂ ਉਹਨਾਂ ਨੂੰ ਫੋਨ ਦਿੱਤੇ ਪੁੱਛਿਆ ਕਿ ਤੁਸੀਂ ਚੰਗੀਤਰਾ ਜਾਣਦੇ ਜੀ ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਮੈਸੇਜ ਕੀਤਾ ਤਾਂ ਉਹਨਾਂ ਨੇ ਕੋਈ ਮੈਨੂੰ ਮੈਸੇਜ ਨਹੀਂ ਦਿੱਤਾ ਉਹਦੇ ਸਬੰਧ ਵਿੱਚ ਉਹਨਾਂ ਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ ਜਿਹਦੇ ਸਬੰਧ ਵਿੱਚ ਅਸੀਂ ਆਪਣਾ ਸਾਈਬਰ ਸੈੱਲ ਨੂੰ ਜਿਹੜੀ ਕੰਪਲੇਂਟ ਜਿਹੜੀ ਮਾਰਕ ਕੀਤੀ ਹੈ ਕਿਉਂਕਿ ਇਹ ਹੈ ਸੋਸ਼ਲ ਮੀਡੀਆ ਦੇ ਰਿਕਾਰਡਿੰਗ ਆ ਠੀਕ ਹੈ ਇਹਦੇ ਬਾਰੇ ਪੜਤਾਲ ਕਰਕੇ ਜੋ ਵੀ ਲੀਗਲੀ ਬਾਕਾਰ ਵੀ ਬਣਦੀ ਹੋ ਕੀਤੀ ਜਾਏ ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਹਿਲ ਦੀ ਰਿਪੋਰਟ